ਚੰਗੀਆਂ ਕਰ ਲਈਆਂ, ਕਿਸੇ ਦੀਆਂ ਬੁਰੀਆਂ ਕਰ ਲਈਆਂ। ਇਹ ਸਮਾਜ ਆ ਸਾਡਾ, ਇਹਦੇ ਚੰਗੇ ਲੋਕ ਵੀ ਆ, ਬੁਰੇ ਵੀ ਆ, ਸਾਰਾ ਕੁਝ ਚੱਲੀ ਜਾਂਦਾ। ਜੇ ਇੱਕ ਸਾਰ ਚੱਲੂਗਾ ਤੇ ਤਾਂ ਵੀ ਸਾਡਾ ਔਖਾ ਹੋ ਜਾਊਗਾ। ਬਸ ਇਨਸਾਨੀ ਸੁਭਾਅ ਵੀ ਇਸ ਤਰ੍ਹਾਂ ਦਾ ਹੀ ਆ, ਜਿਸ ਤਰ੍ਹਾਂ ਦਾ ਕੁਦਰਤ ਦਾ ਸੁਭਾਅ ਆ। ਫੇਰ ਆ ਗਏ ਮੁਰਦੇ ਕਿਆ ਖਾਕ ਜੀਆ ਕਰਤੇ। ਉਹ ਜਿਹੜੇ ਮੁਰਦੇ ਹੀ ਹੋ ਗਏ, ਜਿਹੜੀਆਂ ਕਬਰਾਂ ਹੋ ਗਈਆਂ, ਸਿਵੇ ਹੋ ਗਏ, ਉਹਨਾਂ ਨੇ ਨਾ ਕੋਈ ਦੁਬਾਰਾ ਬੋਲਿਆ, ਨਾ ਕਿਸੇ ਨੇ ਬੋਲਣਾ। ਸਾਰੀ ਬੰਦਿਆਂ ਦੀ ਵਡਿਆਈ ਆ। ਬੰਦੇ ਜਿਹੜੇ ਆ ਜਿੱਥੇ ਹੋਣ ਉਹਨਾਂ ਘਰਾਂ 'ਚ ਰੌਣਕ ਲੱਗ ਜਾਂਦੀ, ਬੰਦਿਆਂ ਨਾਲ ਬੰਦੇ ਆਉਂਦੇ। ਮੇਰਾ ਚੈਨਲ ਝੰਗ ਦੀ ਰਾਹ ਵੇਖਣ ਵਾਲੇ ਮੇਰੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਮੈਂ ਆਇਆ ਸੀ ਖੇਤਾਂ 'ਚ, ਕਾਫੀ ਦਿਨਾਂ ਬਾਅਦ ਖੇਤਾਂ 'ਚ ਗੇੜਾ ਮਾਰਿਆ ਔਰ ਮੈਂ ਕਿਹਾ ਬਿਸਤਰੇ 'ਚ ਪਿਆ ਪਿਆ ਵੀ ਔਖਾ ਕੰਮ, ਔਰ ਖੇਤਾਂ 'ਚ ਆਇਆ ਔਰ ਧੁੱਪ ਲੱਗ ਗਈ ਬੜੀ ਪਿਆਰੀ। ਔਰ ਇਹ ਜਿਹੜਾ ਧੁੰਦ ਆ ਜਾਂ ਬਹੁਤ ਜ਼ਿਆਦਾ ਗਰਮੀ ਆ, ਇਹ ਜਿਹਨੇ ਮਾਲ ਡੰਗਰ ਰੱਖਿਆ ਹੁੰਦਾ, ਪਸ਼ੂ ਸਾਂਭਣ ਵਾਲਿਆਂ ਨੂੰ, ਉਹਨਾਂ ਵਾਸਤੇ ਤਾਂ ਬਹੁਤ ਹੀ ਮੁਸ਼ਕਲ ਕੰਮ ਹੁੰਦਾ, ਕਿਉਂਕਿ ਮੈਂ ਆਪ ਕਈ ਵਾਰੀ ਮੱਝਾਂ ਤੇ ਗਾਵਾਂ ਦਾ ਕੰਮ ਕਰਦਾ ਰਿਹਾ ਤੇ ਬਹੁਤ ਔਖਾ ਕੰਮ ਹੋ ਜਾਂਦਾ ਜਿੰਨਾ ਸਿਆਲ ਹੁੰਦਾ। ਗਰਮੀਆਂ 'ਚ ਤੇ ਚਲੋ ਫਿਰ ਵੀ ਥੋੜ੍ਹਾ ਬਹੁਤਾ ਹੋ ਜਾਂਦਾ, ਪੱਠੇ ਦੱਥੇ ਦੀ ਤੇ ਕਮੀ ਗਰਮੀਆਂ 'ਚ ਵੀ ਹੋ ਜਾਂਦੀ ਆ, ਤੇ ਸਿਆਲ 'ਚ ਤੇ ਪੱਠੇ ਵੱਢਣੇ ਬੜੇ ਔਖੇ ਹੁੰਦੇ, ਪਾਉਣੇ ਪੂਣੇ ਤੇ ਡੰਗਰਾਂ ਨੂੰ ਸਾਂਭਣਾ ਤੇ ਹੋਰ ਔਖਾ ਹੋ ਜਾਂਦਾ, ਡੰਗਰ ਬਿਮਾਰ ਵੀ ਹੋ ਜਾਂਦੇ ਠੰਡ ਨਾਲ ਜ਼ਿਆਦੀ ਨਾਲ। ਪਹਿਲਾਂ ਤਾਂ ਕਹਿੰਦੇ ਸੀ ਠੰਡ ਆਉਂਦੀ ਨਹੀਂ, ਹੁਣ ਇੱਕਦਮ ਠੰਡ ਆਈ ਆ ਤੇ ਬਹੁਤ ਜ਼ਬਰਦਸਤ ਆ। ਚਲੋ ਇਹ ਵੀ ਸ਼ੁਕਰ ਆ ਕਿ ਬਾਰਾਂ ਵਜੇ ਤੋਂ ਬਾਅਦ ਸੂਰਜ ਨਿਕਲਿਆ, ਨਿਕਲ ਆਇਆ। ਔਰ ਮੈਂ ਜਿੱਦਾਂ ਕਿ ਸਾਂਝ ਪਾਉਂਦਾ ਰਹਿੰਦਾ ਤੁਹਾਡੇ ਨਾਲ, ਔਰ ਇਸ ਟਾਈਮ ਮੈਂ ਖੜ੍ਹਾ ਆਪਣੇ ਖੇਤਾਂ 'ਚ, ਔਰ ਤੁਸੀਂ ਵੇਖ ਸਕਦੇ ਜੇ ਮੇਰੇ ਪਿੱਛੇ ਮੇਰੇ ਖੇਤ ਨੇ। ਇਹ ਰਾਹ ਤੋਂ ਮੁੜ ਕੇ ਪਿੱਛੋਂ ਪਿਆ ਆਉਂਦਾ। ਪਰ ਇਸੇ ਥੋੜ੍ਹੇ ਦਰਖਤ ਵੀ ਮੈਂ ਬੜੀ ਗਰਮੀ 'ਚ ਲਾਏ ਸੀ, ਤੁਸੀਂ ਦੇਖ ਸਕਦੇ ਹੋ ਵੀ ਦਰਖਤ ਹੈਗੇ ਆ ਇੱਥੇ, ਕੁਝ ਫਲਦਾਰ ਬੂਟੇ ਵੀ ਲਾਏ ਆ। ਪਰ ਵਾਹੀ ਛੱਡੀ ਹੋਣ ਕਰਕੇ, ਖੇਤੀ ਨਾ ਕਰਦਾ ਹੋਣ ਕਰਕੇ ਆ ਮੇਰੇ ਟਿਊਬਵੈੱਲ ਦਾ ਇਹ ਹਾਲ ਹੋਇਆ ਪਿਆ। ਹੁਣ ਇਹਨੂੰ ਨਵੇਂ ਸਿਰਿਓਂ ਬਣਾਊਂਗਾ ਢਾਹ ਢੂਹ ਕੇ, ਤਾਂ ਕਿ ਇੱਥੇ ਬਹਿਣ ਬੂਹਣ ਦਾ ਵਧੀਆ ਪ੍ਰਬੰਧ ਹੋ ਸਕੇ। ਇੱਥੇ ਕੁਰਸੀਆਂ ਕਰਸੀਆਂ ਲਿਆ ਕੇ ਰੱਖਦੇ ਆ। ਇਸ ਕਮਰੇ ਦੇ ਨਾਲ ਇੱਕ ਬਰਾਂਡਾ ਬਣਾਵਾਂਗੇ ਛੋਟਾ ਜਿਹਾ, ਔਰ ਇਹ ਇਹਨੂੰ ਛੋਟੇ ਜਿਹੇ ਫਾਰਮ ਹਾਊਸ ਦੀ ਸ਼ਕਲ ਦਊਂਗਾ ਤਾਂ ਕਿ ਵਧੀਆ ਲੱਗਣ ਲੱਗ ਪਏ। ਔਰ ਜੋ ਮਜ਼ਾ ਇੱਥੇ ਖੇਤਾਂ 'ਚ ਬਹਿ ਕੇ ਆਉਂਦਾ ਵਾ, ਉਹ ਘਰਾਂ ਦੀਆਂ ਚਾਰ ਦੀਵਾਰੀਆਂ 'ਚ ਬਿਲਕੁਲ ਨਹੀਂ ਆਉਂਦਾ, ਕਿਉਂਕਿ ਸ਼ੁੱਧ ਵਾਤਾਵਰਨ ਆ, ਸਾਫ਼ ਹਵਾ ਵਾ। ਔਰ ਆਹ ਦੇਖ ਸਕਦੇ ਤੁਸੀਂ ਮੇਰੇ ਪਏ ਦੇ ਨਾਲ ਨਾਲ, ਮਤਲਬ ਸਾਰਾ ਹੀ ਇੱਕ ਵਾਰੀ ਨਵੇਂ ਸਿਰਿਓਂ ਕਰਨ ਵਾਲਾ ਕੰਮ ਆ। ਔਰ ਇਹ ਜਿਹੜੀਆਂ ਧਰੇਕਾਂ, ਇਹ ਸਰਦੀ 'ਚ ਰੋਡੀਆਂ ਭੁੱਡੀਆਂ ਹੋ ਜਾਂਦੀਆਂ, ਔਰ ਗਰਮੀ ਤੇ ਜਿਵੇਂ ਕੁਦਰਤ ਇਹਨਾਂ ਨੂੰ ਖੁਰਾਕ ਪਾ ਦਿੰਦੀ। ਜਿਵੇਂ ਚੇਤ ਦਾ ਮਹੀਨਾ ਚੜ੍ਹਦਾ ਤੇ ਚੇਤ ਦੀ ਜਿਹੜੀ ਮਿੱਠੀ ਮਿੱਠੀ ਸੁਗੰਧ ਆ, ਉਹ ਸੈਂਟ ਵਾਂਗੂ ਦਿਮਾਗ ਨੂੰ ਚੜ੍ਹਦੀ ਆ। ਔਰ ਇਹ ਦਰਖਤ ਆ ਜਿਹੜੇ ਝੰਬੇ ਸਿਆਲ ਦੇ, ਇਹ ਫਿਰ ਸਹਿਜੇ ਸਹਿਜੇ ਅੱਖ ਫੁੱਟਣੀ ਸ਼ੁਰੂ ਕਰਦੇ ਆ ਤੇ ਇਹਨਾਂ ਦੀਆਂ ਕਰੂੰਬਲਾਂ ਜਿਹੜੀਆਂ ਕੰਟੀਨਿਊ ਵੱਧਦੀਆਂ ਰਹਿੰਦੀਆਂ। ਇਹ ਅੱਜ ਦੀ ਧੁੱਪ ਦਾ ਨਜ਼ਾਰਾ। ਔਰ ਗੱਲਾਂ ਬਾਤਾਂ ਤੇ ਉਹੀ ਹੁੰਦੀਆਂ ਜਿਹੜੀਆਂ ਆਪਾਂ ਡੇਲੀ ਕਰੀ ਜਾਂਦੇ ਆ। ਕਦੀ ਕਿਸੇ ਦੀਆਂ ਚੰਗੀਆਂ ਕਰ ਲਈਆਂ, ਕਿਸੇ ਦੀਆਂ ਬੁਰੀਆਂ ਕਰ ਲਈਆਂ। ਇਹ ਸਮਾਜ ਆ ਸਾਡਾ, ਇਹਦੇ ਚੰਗੇ ਲੋਕ ਵੀ ਆ, ਬੁਰੇ ਵੀ ਆ, ਸਾਰਾ ਕੁਝ ਚੱਲੀ ਜਾਂਦਾ। ਜੇ ਇੱਕ ਸਾਰ ਚੱਲੂਗਾ ਤੇ ਤਾਂ ਵੀ ਸਾਡਾ ਔਖਾ ਹੋ ਜਾਊਗਾ। ਬਸ ਇਨਸਾਨੀ ਸੁਭਾਅ ਵੀ ਇਸ ਤਰ੍ਹਾਂ ਦਾ ਹੀ ਆ ਜਿਸ ਤਰ੍ਹਾਂ ਦਾ ਕੁਦਰਤ ਦਾ ਸੁਭਾਅ ਆ। ਕਦੀ ਜਦੋਂ ਠੰਡ ਆਉਂਦੀ ਆ, ਰੁੱਖਾਂ ਦੇ ਪੱਤੇ ਝੜ ਜਾਂਦੇ ਆ, ਇੱਕ ਉਦਾਸ ਜਿਹੇ ਰੁੱਖ ਲੱਗਦੇ ਆ। ਉਹ ਚੇਤਰ ਰੁੱਤ 'ਚ ਆ ਕੇ ਤੇ ਫਿਰ ਨਵਾਂ ਕੰਮ ਸ਼ੁਰੂ ਹੋ ਜਾਂਦਾ। ਹਰ ਚੀਜ਼ ਦਾ, ਹਰ ਸਮੇਂ ਦਾ, ਹਰ ਵਕਤ ਦਾ ਆਪਣਾ ਇੱਕ ਮਜ਼ਾ ਵਾ, ਔਰ ਇਸ ਮਜ਼ੇ ਨੂੰ ਅਸੀਂ ਮਾਣਦੇ ਰਹੀਏ, ਜਾਣਦੇ ਰਹੀਏ ਔਰ ਇੱਕ ਦੂਜੇ ਨਾਲ ਸਾਂਝ ਪਾਉਂਦੇ ਰਹੀਏ, ਦਿਲਾਂ ਦੀ ਗੱਲ ਕਰਦੇ ਰਹੀਏ। ਇਹੋ ਹੀ ਸਾਡਾ ਜਿਹੜਾ ਵਾ ਜ਼ਿੰਦਗੀ ਆ, ਜੀਵਨ ਆ, ਸਾਡੇ ਜਿੰਦਾ ਹੋਣ ਦੀ ਨਿਸ਼ਾਨੀ ਆ। ਜਿੰਦਾ ਦਿਲੀ ਜਿਹੜੀ ਆ, ਉਹ ਜਿੰਦਾ ਲੋਕਾਂ ਦਾ ਕੰਮ ਆ। ਮੁਰਦੇ ਦੇ ਸ਼ੇਰ ਆ ਗਏ, ਮੁਰਦੇ ਕਿਆ ਖਾਕ ਜੀਆ ਕਰਤੇ। ਉਹ ਜਿਹੜੇ ਮੁਰਦੇ ਹੀ ਹੋ ਗਏ, ਜਿਹੜੀਆਂ ਕਬਰਾਂ ਹੋ ਗਈਆਂ, ਸਿਵੇ ਹੋ ਗਏ, ਉਹਨਾਂ ਨੇ ਨਾ ਕੋਈ ਦੁਬਾਰਾ ਬੋਲਿਆ, ਨਾ ਕਿਸੇ ਨੇ ਬੋਲਣਾ। ਸਾਰੀ ਬੰਦਿਆਂ ਦੀ ਵਡਿਆਈ ਆ। ਬੰਦੇ ਜਿਹੜੇ ਆ ਜਿੱਥੇ ਹੋਣ, ਉਹਨਾਂ ਘਰਾਂ 'ਚ ਰੌਣਕ ਲੱਗ ਜਾਂਦੀ, ਬੰਦਿਆਂ ਨਾਲ ਬੰਦੇ ਆਉਂਦੇ ਤੇ ਕੰਮ ਚੱਲਦਾ। ਇਸ ਕਰਕੇ ਘਰ ਦੇ ਜੀਆਂ ਦੀ ਸੁੱਖ ਮੰਗਿਆ ਕਰੋ, ਪਰਿਵਾਰ ਦੀ ਸੁੱਖ ਮੰਗਿਆ ਕਰੋ, ਇੱਕ ਦੂਜੇ ਦੇ ਨਾਲ ਨੇਹ ਸਨੇਹ ਬਣਾਈ ਰੱਖੋ। ਔਰ ਇਹ ਸਾਡਾ ਪਿਆਰ ਜਿਹੜਾ ਵਾ ਇਹ ਬਣਿਆ ਰਹਿਣਾ ਚਾਹੀਦਾ, ਪਿਆਰ ਦੇ ਵਿੱਚ ਤਕਰਾਰ ਨਹੀਂ ਆਉਣਾ ਚਾਹੀਦਾ। ਪਰ ਇਹਨਾਂ ਗੱਲਾਂ ਦੇ ਨਾਲ ਹੀ ਮੈਂ ਤੁਹਾਡੇ ਤੋਂ ਵਿਦਾ ਹੁੰਦਾ ਤੇ ਇੱਥੇ ਬਹਿ ਕੇ ਖੇਤਾਂ ਦਾ ਮਜ਼ਾ ਲੈਂਦਾ। ਔਰ ਤੁਸੀਂ ਵੇਖ ਸਕਦੇ ਜੀ ਮੇਰੇ ਪਿੱਛੇ ਮੇਰੇ ਪਲਾਟ ਪੂਰੇ ਦਾ ਪੂਰਾ ਦੋਵੇਂ ਪਾਸੇ ਬੜੀ ਸੋਹਣੀ ਨਹਾਰ, ਬੜਾ ਸੋਹਣਾ ਮਜ਼ਾ, ਬੜੀ ਸੋਹਣੀ ਧੁੱਪ ਔਰ ਬੜੀ ਸੋਹਣੀ ਤੁਹਾਡੀ ਯਾਦ ਜਿਹੜੀ ਮੈਂ ਤੁਹਾਡੇ ਨਾਲ ਫੋਨ ਰਾਹੀਂ ਸਾਂਝੀ ਕੀਤੀ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ।